ਤੇ ਅਗਲੀ ਖਬਰ ਦੇ ਵੱਲ ਵਧੀਏ ਸ਼ਰਮਾ ਜੀ, ਗੱਲ ਕਰੀਏ ਇਸੇ ਹੀ ਵਰਤਾਰੇ ਦੇ ਵਿੱਚ ਇੱਕ ਹੋਰ ਮਾਮਲੇ ਦੀ, ਇੱਕ ਹੋਰ ਪਹਿਲੂ ਦੀ। ਕਹਿੰਦੇ ਪ੍ਰਮੁੱਖ ਸਿਆਸੀ ਦਲਾਂ ਦੇ ਜਿਹੜੇ ਪ੍ਰਧਾਨ ਆ ਉਹ ਸਰਬਦਲੀ ਬੈਠਕ ਦੇ ਵਿੱਚ ਆਏ ਨਹੀਂ, ਗੈਰ ਹਾਜ਼ਰ ਰਹੇ ਆ ਜੀ।
ਬਿਲਕੁਲ
ਜੀ।
ਵੈਸੇ ਤਾਂ ਸਰਬਦਲੀ ਬੈਠਕ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਸੱਦੇ ਸੀ
ਹੂੰ ਹੂੰ
ਤੇ ਲਗਭਗ ਹਰ ਪਾਰਟੀ ਨੇ ਆਪਣੇ ਨੁਮਾਇੰਦੇ ਭੇਜੇ ਨੇ, ਆਪਣੇ ਲੀਡਰ ਭੇਜੇ ਨੇ।
ਹੂੰ
ਮਤਲਬ ਜੇ ਆਪਾਂ ਦੇਖੀਏ ਤਾਂ ਬਕਾਇਦਾ ਤੌਰ ਦੇ ਉੱਤੇ ਜਿਵੇਂ ਕਾਂਗਰਸ ਵੱਲੋਂ ਦੋ ਲੀਡਰ ਆਏ ਸੀਗੇ, ਤ੍ਰਿਪਤਿੰਦਰ ਬਾਜਵਾ ਤੇ ਰਾਣਾ ਕੇਪੀ ਸਿੰਘ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਵੱਲੋਂ ਦੋ ਲੀਡਰ ਆਏ ਸੀ ਉਹਨਾਂ ਦੇ, ਦਲਜੀਤ ਚੀਮਾ ਤੇ ਬਲਵਿੰਦਰ ਸਿੰਘ ਭੂੰਦੜ, ਹੈ ਨਾ।
ਹੂੰ
ਇਸੇ ਤਰ੍ਹਾਂ ਬੀਜੇਪੀ ਜਿਹੜੀ ਵੱਡੀ ਧਿਰ ਆ ਪੰਜਾਬ ਦੇ ਵਿੱਚ, ਉਹਨਾਂ ਦੀ ਜਿਹੜੀ ਲੀਡਰਸ਼ਿਪ ਆ, ਉਹਨਾਂ ਦੇ ਵੀ ਦੋ ਲੀਡਰ ਆਏ, ਉਹਨਾਂ ਚੋਂ ਮਨੋਰੰਜਨ ਕਾਲੀਆ ਤੇ ਸੁਨੀਲ ਜਾਖੜ।
ਜੀ। ਹੂੰ ਹੂੰ
ਇਸੇ ਤਰ੍ਹਾਂ ਮਤਲਬ ਕਿ ਖੁਦ ਜਿਹੜੀ ਸੱਤਾਧਾਰੀ ਧਿਰ ਆ, ਪ੍ਰਮੁੱਖ ਧਿਰ ਨੁਮਾਇੰਦਗੀ ਕਰਦੀ ਆ, ਉਹਨਾਂ ਦੇ ਵੀ ਬਕਾਇਦਾ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਹਾਜ਼ਰ ਸੀ, ਅਮਨ ਅਰੋੜਾ ਹਾਜ਼ਰ ਸੀ। ਇਸ ਤੋਂ ਇਲਾਵਾ ਬਾਕੀ ਸਾਰੇ ਦਲਾਂ ਦੇ ਇੱਕ ਇੱਕ ਦੋ ਦੋ ਨੁਮਾਇੰਦੇ ਆਏ। ਹਰ ਪਾਰਟੀ ਨੇ ਆਪਣੀ ਹਾਜ਼ਰੀ ਮੌਜੂਦਗੀ ਪ੍ਰਗਟਾਈ।
ਹੂੰ
ਪਰ ਪੰਜਾਬ ਦੀਆਂ ਜਿਹੜੀਆਂ ਚਾਰ ਇਹ ਸਿਆਸੀ ਧਿਰਾਂ ਪ੍ਰਮੁੱਖ ਕਹਾਉਂਦੀਆਂ ਨੇ ਆਪਣੇ ਆਪ ਨੂੰ, ਹੈ ਨਾ, ਜਿਹਦੇ ਵਿੱਚ ਅਕਾਲੀ ਦਲ ਹੈ, ਜਿਹਦੇ ਚ ਕਾਂਗਰਸ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਹੈ, ਜਿਹਦੇ ਚ ਬੀਜੇਪੀ ਹੈ, ਉਹਨਾਂ ਚੋਂ ਸੱਤਾਧਾਰੀ ਧਿਰ ਦੇ ਨੁਮਾਇੰਦੇ ਨਜ਼ਰ ਆਏ, ਪ੍ਰਧਾਨ ਦੇ ਤੌਰ ਤੇ ਅਮਨ ਅਰੋੜਾ ਜਾਂ ਮੁੱਖ ਮੰਤਰੀ ਦੇ ਤੌਰ ਤੇ ਭਗਵੰਤ ਮਾਨ, ਹੈ ਨਾ।
ਹੂੰ ਠੀਕ ਹੈ। ਹੂੰ ਹੂੰ
ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਚਾਹੇ ਅਸਤੀਫਾ ਦਿੱਤਾ ਹੈ, ਪਰਵਾਨਾ ਨਹੀਂ, ਅਜੇ ਨਾ ਤਾਂ ਪ੍ਰਧਾਨ ਲੱਗਿਆ ਨਾ ਨਾਂ ਨਾਲ, ਉਹ ਆ ਗਏ।
ਹੂੰ
ਪਰ ਅਕਾਲੀ ਦਲ ਦੇ ਪ੍ਰਧਾਨ, ਜਿਹੜਾ ਅਕਾਲੀ ਦਲ ਪੰਜਾਬ ਦੇ ਹਿੱਤਾਂ ਲਈ ਲੜਨ ਵਾਲਾ ਧਿਰ ਕਹਾਉਂਦੀ ਰਹੀ, ਜਿਹਨੇ ਇਹ ਤੋਂ ਬਾਦਲਾਂ ਦੇ ਪਰਿਵਾਰ ਤੋਂ ਪਹਿਲਾਂ, ਕਬਜ਼ਾ ਹੋਣ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹੱਕ ਹਕੂਕਾਂ ਲਈ ਧਰਾਤਲ ਤੇ ਲੜਦੀ ਨਜ਼ਰ ਆਉਂਦੀ ਰਹੀ, ਹੈ ਨਾ, ਮੋਰਚਿਆਂ ਦਾ ਜਿਹਦਾ ਲੰਬਾ ਚੌੜਾ ਇਤਿਹਾਸ ਹੈ, ਅੱਜ ਫੇਰ ਉਸ ਮਸਲੇ ਦੇ ਉੱਤੇ ਉਹਨਾਂ ਨੂੰ ਮੂਹਰੇ ਹੋ ਕੇ ਖੜਨ ਦੀ ਖੜਨ ਦੀ ਲੋੜ ਸੀ।
ਹੂੰ ਜੀ ਜੀ।
ਉਹਦੇ ਵਿੱਚੋਂ ਸੁਖਬੀਰ badal ਨਦਾਰਤ ਕਿਉਂ?
ਹੂੰ
ਤੁਸੀਂ ਪ੍ਰਧਾਨਗੀ ਲੈਣ ਲਈ ਤਾਂ ਮੈਨੇਜਮੈਂਟ ਕਰਦੇ ਹੋ, ਜਦੋਂ ਐਡਾ ਬੜਾ ਮਸਲਾ ਹੈ ਤਾਂ ਤਦ ਕਿਉਂ ਨਹੀਂ ਆਏ?
ਹੂੰ ਹੂੰ ਜੀ ਜੀ।
ਇਹ ਚਰਚਾ ਪੰਜਾਬ 'ਚ ਹੋ ਰਹੀ ਹੈ। ਇਸੇ ਤਰ੍ਹਾਂ ਜਿਹੜੀ ਕਾਂਗਰਸ ਪਾਰਟੀ ਕਹਿੰਦੀ ਨਹੀਂ ਜੀ ਪੰਜਾਬ ਦਾ ਤਾਂ ਹੇਜ ਸਭ ਤੋਂ ਵੱਧ ਸਾਨੂੰ ਆਉਂਦਾ, ਅਸੀਂ ਉਹ ਸਾਰਾ ਕੁਝ ਕਰਦੇ ਰਹੇ ਹਾਂ, ਆਹ ਪਾਣੀਆਂ ਦੇ ਫੈਸਲੇ ਵੀ ਅਸੀਂ ਕਰਾਏ, ਆਹ ਕਰਾਏ, ਉਹ ਕਰਾਏ, ਕਿ ਭਾਈ ਆਹ ਬੀਜ ਵੀ ਤੁਹਾਡੇ ਬੀਜੇ ਹੋਏ ਨੇ, ਇਹ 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 ਕੰਡੇ ਵੀ ਤੁਸੀਂ ਉਹ ਲਾਏ ਨੇ, ਹੈ ਨਾ, ਉਹਨਾਂ ਨੂੰ ਪਾਣੀ badal ਪਰਿਵਾਰ ਵੀ ਦਿੰਦਾ ਰਿਹਾ, ਸੋ ਇਸ ਲਈ ਇਹ ਸਾਰੇ ਤੁਹਾਡੇ ਕੀਤੇ ਕਰਾਏ ਉਹਨੇ।
ਹੂੰ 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 ਜੀ ਜੀ।
ਸੋ ਉਹ ਕਾਂਗਰਸੀ ਧਿਰਾਂ ਦਾ ਨਾ ਪ੍ਰਧਾਨ ਆਇਆ ਨਾ ਵਿਰੋਧੀ ਧਿਰ ਦਾ ਲੀਡਰ ਆਇਆ।
ਹੂੰ
ਕਿੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ, ਕਿੱਥੇ ਆ ਪ੍ਰਤਾਪ ਸਿੰਘ ਬਾਜਵਾ?
ਜੀ।
ਅੱਜ ਆ ਕੇ ਗੱਲ ਕਰਦਾ ਨਾ ਮੁੱਖ ਮੰਤਰੀ ਨਾਲ, ਸੋ ਆਉਣਾ ਚਾਹੀਦਾ ਸੀ, ਮੈਂ ਤਾਂ ਕਹਿੰਦਾ ਦੋਨਾਂ ਦਾ ਫਰਜ਼ ਬਣਦਾ ਸੀ।
ਹੂੰ ਹੂੰ ਜੀ ਜੀ।
ਇਸ ਤੋਂ ਵੱਡਾ ਮਸਲਾ ਅੱਜ ਦੀ ਤਰੀਕ 'ਚ ਕੀ ਹੋ ਸਕਦਾ ਤੁਹਾਡੇ ਲਈ, ਕਿ ਅੱਜ ਦੀ ਦਿਨਚਰਿਆ ਤੁਹਾਡੇ ਲਈ ਹੋਰ ਇਹ ਤੋਂ ਅਹਿਮ ਕੀ ਹੋ ਸਕਦਾ?
ਕੀ ਹੂੰ
ਹੁਣ ਕੁਝ ਤਰ੍ਹਾਂ ਕਹਿੰਦੀਆਂ ਕਿ ਸੁਖਬੀਰ badal ਹੋਰੀ ਸ਼ਾਇਦ ਇੱਥੇ ਨਹੀਂ ਹੈਗੇ ਜੀ, ਉਹ ਕਿਤੇ ਬਾਹਰ ਅੰਦਰ ਗਏ ਨੇ, ਸਾਡੇ ਕੋਲ ਕੋਈ ਜਾਣਕਾਰੀ ਨਹੀਂ ਕਿ ਕਿੱਥੇ ਗਏ ਨੇ।
ਠੀਕ ਹੈ। ਹੂੰ
ਪਰ ਆ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਤਾਂ ਇੱਥੇ ਤੋਰੇ ਫਿਰਦੇ ਦੇਖੇ ਨੇ ਅਸੀਂ।
ਹੂੰ ਸਹੀ ਹੈ।
ਤੇ ਪੰਜਾਬ ਦੇ ਵਿੱਚੋਂ ਜੇ ਤੁਸੀਂ ਤਾਂ ਮੈਨੂੰ ਲੱਗਦਾ ਜੇ ਇਹੋ ਜਿਹੀਆਂ ਤੁਹਾਡੇ ਕੋਲ ਗੱਡੀਆਂ ਤੇ ਹੂਟਰ ਮਾਰਦੇ ਕਾਫਲੇ ਨੇ ਕਿ ਚਾਰ ਘੰਟੇ ਤੋਂ ਬਾਅਦ ਪੰਜਾਬ ਦੇ ਕਿਸੇ ਖੁੰਝੇ ਤੋਂ ਚੰਡੀਗੜ੍ਹ ਆਉਣ ਨੂੰ ਤੁਹਾਨੂੰ ਲੱਗਦਾ ਹੋਵੇ।
ਹੂੰ ਹੂੰ ਹੂੰ
ਤੇ ਜੇ ਮੁਲਕ 'ਚ ਵੀ ਕਿਤੇ ਹੈਗੇ ਹੋ ਤਾਂ ਵੀ ਤੁਸੀਂ ਤਿੰਨ ਚਾਰ ਘੰਟੇ ਦੀ ਫਲਾਈਟ 'ਚ ਜਦੇ ਪਹੁੰਚ ਸਕਦੇ ਹੋ।
ਹੂੰ
ਚਲੋ ਜੇ ਘੰਟਾ ਵੇਟ ਵੀ ਕਰਨੀ ਪੈਂਦੀ ਹੈ ਏਅਰਪੋਰਟ ਤੇ ਤੇ ਬਾਹਰ ਨਿਕਲਦੇ ਤਾਂ ਵੀ ਚਾਰ ਘੰਟੇ ਦਾ ਹੀ ਕੰਮ ਬਣਦਾ।
ਹੂੰ ਜੀ।
ਤੇ ਕਿੱਥੇ ਨੇ, ਕਿਉਂ ਨਹੀਂ ਆਏ, ਇਹ ਸਵਾਲ ਰਹੂਗਾ।
ਹੂੰ ਹੂੰ
ਹਾਂ, ਕੁਝ ਧਿਰਾਂ ਨੇ ਇਸ ਗੱਲ ਦੇ ਉੱਤੇ ਜ਼ਰੂਰ ਹਵਾਲਾ ਦਿੱਤਾ ਕਿ ਸਾਡੇ ਨੁਮਾਇੰਦੇ ਗਏ ਨੇ, ਅਸੀਂ ਉੱਥੇ ਮੁੱਖ ਤੌਰ ਤੇ ਆਪਣੀ ਹਾਜ਼ਰੀ ਦਰਜ ਕਰਾਈ ਆ, ਆਪਣਾ ਸਮਰਥਨ ਦਰਜ ਕਰਾਇਆ ਤੇ ਅਚਨਚੇਤ ਰੱਖੀ ਗਈ ਆ ਬੈਠਕ।
ਠੀਕ ਹੈ।
ਕਿ ਜਦੋਂ ਨੰਗਲ ਮੀਡੀਆ ਨੂੰ ਬੋਲ ਰਹੇ ਸੀ ਤਦ ਹੀ ਜੇ ਮੁੱਖ ਮੰਤਰੀ ਕਹਿੰਦੇ ਕਿ ਸਵੇਰੇ ਹੀ ਹੈ ਜੀ, ਫਿਰ ਬੰਦਾ ਉਸ ਹਿਸਾਬ ਨਾਲ ਕਹਿੰਦੇ ਮੈਨੇਜ ਕਰ ਲੈਂਦਾ। ਸ਼ਾਮ ਨੂੰ ਆ ਕੇ ਚੰਡੀਗੜ੍ਹ ਆ ਕੇ ਆਪਣੀ ਬੈਠਕ ਚ ਕੇਜਰੀਵਾਲ ਬਿਠਾਇਆ, ਮੈਨੂੰ ਨਹੀਂ ਪਤਾ ਕੇਜਰੀਵਾਲ ਕਿਸ ਨਾਤੇ ਬੈਠਦਾ ਇਹਨਾਂ ਦੀ ਬੈਠਕਾਂ ਦੇ ਵਿੱਚ, ਕਿ ਉਹ ਤੋਂ ਬਾਅਦ ਫੈਸਲਾ ਹੁੰਦਾ ਕਿ ਸਵੇਰੇ ਬੁਲਾ ਲਓ ਸਰਬਦਲੀ ਬੈਠਕ, ਔਰ ਰਾਤ ਨੂੰ ਗਿਆਰਾਂ ਵਜੇ ਤੱਕ ਸਾਰੀਆਂ ਪਾਰਟੀਆਂ ਨੂੰ ਸੁਨੇਹੇ ਲੱਗੇ ਨੇ।
ਹੂੰ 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 ਹੂੰ
ਉਹ ਕਹਿੰਦੇ ਕਿ ਜਾਂ ਤਾਂ ਫਿਰ ਸ਼ਨੀਵਾਰ ਦੀ ਬਜਾਏ ਐਤਵਾਰ ਕਰ ਲੈਂਦੇ ਬੈਠਕ, ਜਾਂ ਸ਼ਨੀਵਾਰ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਕਰ ਲੈਂਦੇ।
ਹੂੰ ਹੂੰ ਹੂੰ
ਤੋ ਕਹਿੰਦੇ ਜੀ ਚਾਰ ਵਜੇ ਤੋਂ ਬਾਅਦ ਫਿਰ ਮੁੱਖ ਮੰਤਰੀ ਸਾਹਿਬ ਦਾ ਬੈਠਣਾ ਔਖਾ ਸੀ, ਸੋ ਇਸ ਲਈ ਕਹਿੰਦੇ ਕਿ ਫਿਰ ਤਾਂ ਕਰਕੇ ਸਵੇਰੇ ਹੀ ਬੁਲਾਉਣੀ ਪਈ ਔਰ ਐਮਰਜੈਂਸੀ 'ਚ ਬੁਲਾਈ।
ਜੀ
ਕਹਿੰਦੇ ਇਹ ਬੈਠਕ ਕਹਿੰਦੇ ਇਸ ਲਈ ਕਿ ਤੱਤ ਪੜੱਤ 'ਚ ਬੁਲਾਈ ਤੇ ਸ਼ਡਿਊਲ ਬਣੇ ਸੀ। ਮੈਂ ਕਹਿੰਦਾ ਜੋ ਮਰਜ਼ੀ ਸ਼ਡਿਊਲ ਬਣੇ ਸੀ ਤੁਹਾਡੇ,
ਹੂੰ ਇਦੋਂ ਜ਼ਰੂਰੀ ਕੀ ਸੀ,
ਪਰ ਪੰਜਾਬ ਦੇ ਇਸ ਮਸਲੇ ਤੋਂ ਬੜਾ ਸ਼ਡਿਊਲ ਰਾਜਨੀਤਿਕ ਪਾਰਟੀ ਲਈ ਕਿਹੜਾ ਹੋ ਸਕਦਾ ਤੁਹਾਡੇ ਲਈ?
ਕੀ ਹੋ ਸਕਦਾ? ਬਿਲਕੁਲ ਸਹੀ। ਹੂੰ
ਸੋ ਇਸ ਲਈ ਇਹ ਰੜਕੂਗੀ, ਚਾਹੇ ਕੋਈ ਦੇਸ਼ 'ਚ ਹੈ, ਚਾਹੇ ਕੋਈ ਵਿਦੇਸ਼ 'ਚ ਹੈ, ਚਾਹੇ ਕੋਈ ਸੂਬੇ 'ਚ ਹੈ, ਚਾਹੇ ਕੋਈ ਪਿੰਡ 'ਚ ਹੈ, ਚਾਹੇ ਸ਼ਹਿਰ 'ਚ ਹੈ।
ਹੂੰ ਹੂੰ
ਕਾਂਗਰਸ ਪਾਰਟੀ ਦਾ ਪ੍ਰਧਾਨ ਤੇ ਉਹਨਾਂ ਦਾ ਵਿਰੋਧੀ ਧਿਰ ਦਾ ਲੀਡਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਹੈ ਤੇ ਉਧਰੋਂ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਦੀ ਗੈਰ ਹਾਜ਼ਰੀ ਰੜਕਦੀ ਰਹੂ।
ਲੋਕ ਸਵਾਲ ਵੀ ਕਰਨਗੇ ਜੀ, ਲੋਕ ਕਹਿਣਗੇ ਅਹੁਦਿਆਂ ਤੇ ਅਹੁਦੇ ਲੈਣ ਦਾ ਹੀ ਚਾਅ ਤੁਹਾਨੂੰ, ਅਹੁ- ਅਹੁਦਿਆਂ ਦਾ ਹੀ ਇਹ ਹੈ ਕਿ ਫਲਾਨੇ ਮਗਰ ਆਹ ਲੱਗ ਜੇ, ਫਲਾਨੇ ਮਗਰ ਆਹ ਲੱਗ ਜੇ। ਜਦੋਂ ਉਸ ਅਹੁਦੇ ਨੂੰ ਆਵਾਜ਼ ਮਾਰਦੀ, ਆਵਾਜ਼ ਵੱਜਦੀ ਹੈ, ਫਿਰ ਤੁਸੀਂ ਉੱਥੇ ਭਾਲਾ ਨਹੀਂ ਥਿਆਉਂਦੇ।